ਤਾਂ ਵੱਡੀ ਖਬਰ Moga ਦੇ ਬਾਘਾਪੁਰਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਰੇ ਬਾਜ਼ਾਰ ਦੇ ਵਿੱਚ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਸ਼ਰੇਆਮ ਜਿਹੜੇ ਨੌਜਵਾਨ ਦੇ ਉੱਤੇ ਕਈ ਵਾਰ ਕੀਤੇ ਗਏ, ਜਿਸ ਦੇ ਚਲਦੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਰਿਸ਼ਤੇਦਾਰਾਂ ਦੇ ਵੱਲੋਂ ਹੀ ਇਹ ਕਤਲ ਕੀਤਾ ਗਿਆ। ਇਹ ਆਰੋਪ ਲਗਾਏ ਗਏ ਨੇ ਮ੍ਰਿਤਕ ਦੇ ਭਰਾ ਦੇ ਵੱਲੋਂ। ਉਸ ਦੇ ਵੱਲੋਂ ਕਿਹਾ ਗਿਆ ਕਿ ਉਸ ਦੇ ਭਰਾ ਦੇ ਵੱਲੋਂ ਲਵ ਮੈਰਿਜ ਕਰਵਾਈ ਗਈ ਸੀ, ਤਾਂ ਕੁੜੀ ਦੇ ਹੀ ਜਿਹੜੇ ਪੇਕਾ ਪਰਿਵਾਰ ਹੈ ਉਸ ਦੇ ਵੱਲੋਂ ਉਹਨਾਂ ਦੇ ਭਰਾ ਦਾ ਕਤਲ ਕੀਤਾ ਗਿਆ। ਇੱਕ ਦਿਨ ਪਹਿਲਾਂ ਮਾਮੂਲੀ ਤਕਰਾਰ ਹੁੰਦੀ ਹੈ ਦੋਨਾਂ ਪਰਿਵਾਰਾਂ ਦੇ ਵਿਚਾਲੇ, ਤਾਂ ਸਰੇ ਬਾਜ਼ਾਰ ਦੇ ਵਿੱਚ ਪਰਿਵਾਰ ਨੂੰ ਮਿਲਣ ਆਏ ਨੌਜਵਾਨ ਨੂੰ ਵੱਢ ਦਿੱਤਾ ਗਿਆ ਹੈ। ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਕਰਕੇ ਮੌਕੇ ਤੇ ਹੀ ਨੌਜਵਾਨ ਦੀ ਜਿਹੜੀ ਜਾਨ ਨਿਕਲ ਗਈ ਹੈ। ਤਾਂ ਫੋਨ ਲਾਈਨ ਤੇ ਮੇਰੇ ਨਾਲ ਜੁੜ ਗਏ ਨੇ ਸੂਰਜ ਫਰੀਦਕੋਟ ਤੋਂ। ਜੀ ਸੂਰਜ, ਵੱਡੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਦੇਖੋ ਬਾਘਾਪੁਰਾਣਾ ਦੀ ਘਟਨਾ ਹੈਗੀ ਹੈ ਤੇ ਚੌਵੀ ਸਾਲ ਦਾ ਵਿਅਕਤੀ ਜਿਹੜਾ ਸੀਗਾ ਮਨਪ੍ਰੀਤ ਸਿੰਘ, ਕਹਿੰਦੇ ਨੇ ਕਿ ਛੇ ਮਹੀਨੇ ਪਹਿਲੇ ਉਸ ਦੀ ਮੈਰਿਜ ਹੋਈ ਸੀਗੀ, ਲਵ ਮੈਰਿਜ ਉਸ ਦੇ ਵੱਲੋਂ ਕੀਤੀ ਗਈ ਸੀਗੀ, ਪਰ ਕਿਸੇ ਗੱਲ ਨੂੰ ਲੈ ਕੇ ਕਹਿੰਦੇ ਕਿ ਆਪਸੀ ਜਿਹੜੀ ਕਹਾ ਸੁਣੀ ਹੋਈ ਹੈ ਤੇ ਜੋ ਲੜਕੀ ਦਾ ਭਰਾ ਹੈ ਉਸ ਦੇ ਵੱਲੋਂ ਜੋ ਆਰੋਪ ਲੱਗੇ ਨੇ ਉਸ ਤੇ ਕਿ ਉਸ ਦੇ ਸਾਥੀਆਂ ਵੱਲੋਂ ਜਿਹੜੇ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਜਿਹੜਾ ਹੈਗਾ ਇਹ ਇਸ ਦਾ ਕਤਲ ਕੀਤਾ ਗਿਆ ਹੈ।
ਹੂੰ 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 ਹੂੰ
ਪਰ ਹਾਲ ਦੀ ਘੜੀ ਗੱਲ ਕੀਤੀ ਜਾਵੇ, ਅਜੇ ਪੁਲਿਸ ਦਾ ਵਰਸ਼ਨ ਜਿਹੜਾ ਹੈਗਾ ਨਾ ਪੈਂਡਿੰਗ ਹੈ, ਕਿਉਂਕਿ ਅਸਲ ਸੱਚਾਈ ਜਿਹੜੀ ਕਿ ਮੁਕੱਦਮਾ ਦਰਜ ਹੋਣ ਤੋਂ ਬਾਅਦ ਦਰਜ ਹੋਵੇਗੀ, ਜਿਵੇਂ ਕਿ ਦੋਨੇ ਤਰ੍ਹਾਂ ਦੇ ਬਿਆਨ ਜਿਹੜੇ ਲਏ ਜਾਣਗੇ, ਉਸ ਬਿਆਨਾਂ ਦੇ ਆਧਾਰ ਤੇ ਜਿਹੜੀ ਕਾਰਵਾਈ ਹੋਵੇਗੀ, ਉਸ ਦੌਰਾਨ ਪਤਾ ਲੱਗੇਗਾ ਪੂਰੀ ਸਹੀ ਮਾਇਨੇ ਵਿੱਚ ਕਿ ਘਟਨਾ ਕਿਸ ਤਰੀਕੇ ਨਾਲ ਵਾਪਰੀ ਹੈ, ਕਿਹੜੇ ਕਿਹੜੇ ਲੋਕ ਇਨਵੋਲਵ ਸੀਗੇ।
ਹੂੰ
ਹਾਲ ਦੀ ਘੜੀ ਅਗਿਆਤ ਲੋਕ ਦੱਸੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੱਸਦੇ ਨੇ ਕਿ ਜਿਹੜਾ ਵਿਅਕਤੀ ਸੀਗਾ ਇਹ ਦਸੂਹਾ 'ਚ ਰਹਿੰਦਾ ਸੀਗਾ ਤੇ ਪਰਿਵਾਰ ਨੂੰ ਮਿਲਣ ਦੇ ਲਈ ਆਇਆ ਹੋਇਆ ਸੀਗਾ, ਤੇ ਜਦੋਂ ਬਾਜ਼ਾਰ ਤੋਂ ਵਾਪਿਸ ਆ ਰਿਹਾ ਸੀਗਾ ਦੇਰ ਸ਼ਾਮ ਨੂੰ, ਉਦੋਂ ਗਲੀ ਦੇ ਵਿੱਚ ਕੁਝ ਲੋਕਾਂ ਨੇ ਉਸ ਨੂੰ ਘੇਰ ਲਿਆ ਅਤੇ ਉਸ ਦੇ ਉੱਪਰ ਤਾਬੜਤੋੜ ਹਮਲਾ ਜਿਹੜਾ ਕਰ ਦਿੱਤਾ ਗਿਆ।
ਹੂੰ ਹੂੰ ਜੀ
ਇਸ ਦੌਰਾਨ ਸਭ ਤੋਂ ਵੱਡੀ ਗੱਲ ਜਿਹੜੀ ਇਹ ਰਹੀ ਹੈ ਕਿ ਉਹਨਾਂ ਦਾ ਇੱਕ ਪੜੋਸੀ ਸੀਗਾ ਜਿਸਨੇ ਕਿ ਖਾਕੀ ਰੰਗ ਦੀ ਪੱਗ ਬੰਨੀ ਸੀਗੀ, ਤਾਂ ਜਦੋਂ ਉਹ ਬਚਾਉਣ ਦੇ ਲਈ ਆਉਂਦਾ ਤਾਂ ਉਹ ਵਿਅਕਤੀ ਜਿਹੜੇ ਉਸਨੂੰ ਛੱਡ ਕੇ ਭੱਜ ਜਾਂਦੇ ਨੇ ਕਿ ਪੁਲਿਸ ਆ ਗਈ ਹੈ, ਤਾਂ ਉਹ ਵਿਅਕਤੀ ਜਾ ਕੇ ਉਸਨੂੰ ਸੰਭਾਲਦਾ, ਇਹਨਾਂ ਵਿੱਚ ਹੋਰ ਲੋਕ ਇਕੱਠਾ ਹੋ ਜਾਂਦੇ ਨੇ।
ਹੂੰ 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 ਹੂੰ
ਜਦੋਂ ਉਹਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ, ਉੱਥੇ ਉਸਨੂੰ ਜਿਹੜਾ ਹੈਗਾ ਮ੍ਰਿਤਕ ਘੋਸ਼ਿਤ ਐਲਾਨ ਕਰ ਦਿੱਤਾ ਜਾਂਦਾ ਹੈ।
ਜੀ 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 ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਫਿਰ ਜੁੜਾਂਗੇ ਤੁਹਾਡੇ ਨਾਲ। ਤਾਂ ਵੱਡੀ ਖਬਰ Moga ਦੇ ਬਾਘਾਪੁਰਾਣਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਚੌਵੀ ਸਾਲਾ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਸਰੇ ਬਾਜ਼ਾਰ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਕਈ ਵਾਰ ਕੀਤੇ ਗਏ, ਜਿਸ ਕਰਕੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪਰਿਵਾਰ ਦੇ ਵੱਲੋਂ, ਪੀੜਤ ਪਰਿਵਾਰ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਲਵ ਮੈਰਿਜ ਦਾ ਇਹ ਸਾਰਾ ਮਾਮਲਾ ਹੈ। ਉਸ ਦੇ ਭਰਾ ਦੇ ਵੱਲੋਂ ਲਵ ਮੈਰਿਜ ਕਰਵਾਈ ਗਈ, ਕੁਝ ਮਹੀਨੇ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ, ਤਾਂ ਕੁੜੀ ਦੇ ਪਰਿਵਾਰ ਦੇ ਵੱਲੋਂ ਹੀ, ਪੇਕਾ ਪਰਿਵਾਰ ਦੇ ਵੱਲੋਂ ਹੀ ਜਿਹੜਾ ਕਤਲ ਕੀਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਕੀ ਕੁਝ ਕਹਿਣਾ ਉਹ ਵੀ ਕੁਝ ਸਮੇਂ ਬਾਅਦ ਕਲੀਅਰ ਹੋ ਜਾਵੇਗਾ ਕਿ ਕਿਹੜੇ ਲੋਕ ਸੀ ਜਿਨ੍ਹਾਂ ਦੇ ਵੱਲੋਂ ਇਹ ਮਰਡਰ ਕੀਤਾ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤਸਵੀਰ ਕਲੀਅਰ ਹੋ ਜਾਵੇਗੀ। ਪਰ ਚੌਵੀ ਸਾਲਾ ਨੌਜਵਾਨ ਦਾ ਜਿਹੜਾ ਬੇਰਹਿਮੀ ਦੇ ਨਾਲ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਕੋਈ ਨਾ।
ਰਾਤ ਨਾ ਪਰਸੋਂ ਵਾਲੀ ਰਾਤ ਮੇਰੇ ਬਾਪੂ ਨੂੰ ਨਾ ਪੁੱਠਾ ਬੋਲਿਆ ਸੀ ਉਹ ਮੁੰਡਾ, ਗਾਲਾਂ ਗੂਲਾਂ ਕੱਢੀਆਂ ਸੀਗੀਆਂ।
ਕੌਣ, ਕੀ ਨਾਮ ਆਉਂਦਾ?
ਉਹਦਾ ਨਾਂ ਹੈਗਾ ਜੀ ਲਵਲੀ ਆ, ਤੇ ਉਹ ਮੇਰਾ ਸੁਬਾ ਭਰਾ ਆ।
ਹੂੰ
ਉਹਨੇ ਉਹਦੇ ਚਪੇੜੇ ਚਪੂੜੇ ਮਾਰੇ ਤੇ ਚਲੋ ਇਹ ਗੱਲ ਟੈਕ ਗਈ, ਉਹਨਾਂ ਨੇ ਵੀ ਮਾਰੇ ਤੇ ਇਹਨਾਂ ਨੇ ਵੀ ਮਾਰੇ। ਤੇ ਗੱਲ ਐ ਹੋਈ, ਚਲ ਉਹ ਫੈਸਲਾ ਹੋਇਆ ਸੀ, ਉਹ ਪਿੰਡ ਚ ਲਿਆ ਸੀਗਾ ਦਸੂਹੇ, ਆਪਣੀ ਦੁਕਾਨ ਆਈ। ਤੇਈ ਕੁ ਸਾਲ ਦੀ ਉਹਦੀ ਉਮਰ ਆਈ, ਵਿਆਹ ਸੀਗਾ। ਤੇ ਇਹਨਾਂ ਨੇ ਮੁੰਡੇ ਮੰਡੇ ਸੱਦੇ ਸੀ ਪੰਦਰਾਂ ਸੋਲਾਂ ਜਣੇ ਗੱਡੀ ਤੇ, ਤੇ ਫੋਨ ਲਾ ਕੇ ਕੁੜੀ ਨਹੀਂ ਸੱਦੇ ਸੀਗੇ ਉਹਦੀ ਭੈਣ ਨੇ, ਤੇ ਉੱਥੇ ਕੁੱਟਮਾਰ ਕੀਤੀ, ਉਹਨੂੰ ਵੱਢ ਗਈ। ਵਿਆਹ ਸੀਗਾ, ਉਹਨਾਂ ਦੀ ਉਹ ਭੈਣ ਸੀਗੀ, ਸੱਤ ਕੁ ਮਹੀਨੇ ਹੋਏ ਸੀਗੇ ਲਵ ਮੈਰਿਜ ਕਰਵਾਈ।
ਕੀ ਨਾਮ ਸੀ ਉਹਦਾ ਜਿਹਦਾ ਕਤਲ ਹੋਇਆ?
ਮਨਪ੍ਰੀਤ ਸਿੰਘ ਆ ਜੀ ਉਹਦਾ ਨਾਮ।
ਕੀ ਨਾਮ ਉਹਦਾ?
ਮਨਪ੍ਰੀਤ ਸਿੰਘ ਆ ਜੀ।
ਤੁਹਾਡਾ ਕੀ ਲੱਗਦਾ ਜੀ ਉਹ?
ਮੇਰਾ ਛੋਟਾ ਬ੍ਰਦਰ ਆ ਜੀ।
ਤੇ ਜਿ- ਜਿ- ਜਿਹੜੀ ਕੁੜੀ ਨਾਲ ਵਿਆਹ ਸੀ, ਮਾਰਿਆ ਕਿਹਨਾਂ ਨੇ ਆ?
ਇਹ ਉਹਦੇ ਭਰਾਵਾਂ ਨੇ ਮਾਰਿਆ ਜੀ, ਉਹ ਕੁੜੀ ਦੇ ਨੇ।
ਤੇ ਮਾਰਿਆ ਕਿਵੇਂ?
ਕੁੜੀ ਦੇ ਚਾਚੇ ਤੇ ਕਿਰਪਾਨਾਂ ਨਾਲ ਮਾਰਿਆ ਜੀ।
ਇਹ ਘਟਨਾ ਵਾਪਰੀ ਕਿੱਥੇ ਆ?
ਇਹ ਆਪਣਾ ਮੁੱਦਕੀ ਰੋਡ ਤੇ ਜੀ, ਐਕਸਿਸ ਬੈਂਕ ਕੋਲੇ ਜੀ।
ਤੇ ਹੁਣ ਤੁਸੀਂ ਪੁਲਿਸ ਕੋਲੇ ਆਏ ਹੋ, ਪੁਲਿਸ ਤੁਹਾਨੂੰ ਕੀ ਕਹਿ ਰਹੀ ਹੈ?
ਇਹ ਕਹਿੰਦੇ ਜੀ ਤੁਹਾਡਾ ਇਨਸਾਫ ਕਰਾਵਾਂਗੇ।
ਜਿਹੜੇ ਜਿਹੜੇ ਬੰਦਿਆਂ ਨੇ ਮਾਰਿਆ, ਉਹ ਬੰਦੇ ਅਹ, ਕਿੱਥੇ ਨੇ? ਉਹ ਗ੍ਰਿਫਤਾਰ?
ਫਰਾਰ ਆ ਜੀ।
ਕੋਈ ਅਰੈਸਟ ਕੀਤਾ ਪੁਲਿਸ ਨੇ?
ਨਹੀਂ, ਉਹਨਾਂ ਦੀ ਲੇਡੀਜ਼ ਅਰੈਸਟ।
ਤੋਂ ਆ ਕੇ ਮੈਂ ਘਰੇ ਬੈਠਾ ਸੀਗਾ।
ਹਾਂਜੀ।
ਮੇਰੇ ਘਰਦਿਆਂ ਨੇ ਮੈਨੂੰ ਆ ਕੇ ਦੱਸਿਆ ਵੀ ਬਾਹਰ ਭੱਜ ਕੇ ਆਇਓ, ਮੁੰਡੇ ਨੂੰ ਕਿਸੇ ਨੂੰ ਵੱਢੀ ਜਾਂਦੇ ਆ ਆ ਕੇ।
ਅੱਛਾ ਜੀ।
ਮੈਂ ਜਦੋਂ ਭੱਜ ਕੇ ਆਇਆ, ਉਹ ਤੋਂ ਮੈਨੂੰ ਭੱਜ ਕੇ ਆਉਂਦੇ ਨੂੰ ਵੇਖ ਕੇ ਉਹਨੇ ਵੇਖਿਆ ਖਾਕੀ ਪੱਗ ਵਾਲਾ ਬੰਦਾ ਭੱਜਿਆ ਆਉਂਦਾ। ਉਹ ਕਹਿੰਦਾ ਭਾਜੋ ਭਾਜੋ, ਪੁਲਿਸ ਵਾਲੇ ਆ ਗਏ, ਪੁਲਿਸ ਵਾਲੇ ਆ ਗਏ। ਵੇਖ ਕੇ ਮੇਰੀ ਖਾਕੀ ਪੱਗ ਵੇਖ ਕੇ ਉਹ ਡਰ ਕੇ ਭੱਜ ਗਏ।
ਅੱਛਾ ਜੀ।
ਤੇ ਆ ਮੁੰਡਾ ਇੱਥੇ ਜਦੋਂ ਮੈਂ ਆ ਕੇ ਵੇਖਿਆ, ਇੱਥੇ ਟਿਕਿਆ ਪਿਆ ਸੀਗਾ ਬੰਦਾ, ਤੇ ਮੈਂ ਵੇਖ ਲਿਆ ਲਗਭਗ ਉਹ ਖਤਮ ਹੀ ਹੈ ਮੁੰਡਾ। ਤੇ ਉਦੋਂ ਬਾਅਦ ਚ ਉਹਨੂੰ ਚੱਕ ਕੇ ਹਸਪਤਾਲ ਲੈ ਕੇ ਵੀ ਗਏ ਆ ਉਹ, ਪਰ ਉਦੋਂ ਬਾਅਦ ਚ ਫਿਰ ਮਹਾਰਾਜ ਨੇ ਨਹੀਂ ਉਹਦੀ ਹੈਲਪ ਕੀਤੀ, ਵਿਚਾਰੇ ਦੀ ਡੈਥ ਹੋ ਗਈ ਉਹਦੀ।
ਹਾਂਜੀ।
ਤੇ ਪਰ ਇੱਥੇ ਪਿਆ ਸੀ ਮੇਰੇ ਅੱਖਾਂ ਦੇ ਸਾਹਮਣੇ ਉਹਦੇ ਮਾਰ ਮਾਰ ਕੇ ਗਏ।
ਕਿੰਨੇ ਕੁ ਬੰਦੇ ਸੀ ਉਹ?
ਹੈ ਜੀ?
ਬੰਦੇ ਕਿੰਨੇ ਕੁ ਸੀ?
ਬੰਦੇ ਉਹ ਅੱਠ ਦਸ ਦੇ ਕਰੀਬ ਸੀਗੇ ਲਗਭਗ।
ਅੱਛਾ ਜੀ। ਉਹਨਾਂ ਕੋਲ ਕੀ ਸੀਗਾ ਜੀ?
ਉਹਨਾਂ ਕੋਲੇ ਕਾਪੇ ਕੁੱਪੇ ਤੇ ਤਲਵਾਰ, ਤੇਜ਼ ਧਾਰ ਹਥਿਆਰ ਸੀਗੇ, ਜਿਨ੍ਹਾਂ ਨਾਲ ਮਾਰ ਕੇ ਉਹਨੇ ਇੱਥੋਂ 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 ਕਰਕੇ ਇਹਨਾਂ ਸਾਰਾ ਦਾ ਮੂੰਹ ਦਾ ਚਿਹਰਾ ਦਾ ਖਤਮ ਕੀਤਾ ਪਿਆ ਸੀ, ਪਛਾਣ ਨਹੀਂ ਸੀ ਆਉਂਦੀ। ਮੈਂ ਨਾਲ ਦੇ ਉਹਨੇ ਬਸਤੀ ਵਾਲੇ ਮੁੰਡਿਆਂ ਨੂੰ ਪੁੱਛਿਆ ਵੀ ਇਹ ਕੌਣ ਹੈ? ਉਹਨਾਂ ਨੇ ਮੈਨੂੰ ਦੱਸਿਆ ਕਿ ਨ- ਨਿਰਭੈ ਦਾ ਮੁੰਡਾ ਹੈ। ਉਹਨੂੰ ਇੱਥੇ ਨਾ ਛੋਟਾ ਨਾਂ ਉਹਦਾ ਕਾਂਚਾ ਲੈ ਕੇ ਕਹਿੰਦੇ ਸੀਗੇ, ਕਹਿੰਦਾ ਕਾਂਚਾ ਹੈ ਮੁੰਡਾ ਇਹ, ਤੇ ਉਹ ਕਹਿੰਦੇ ਉਹੀ ਆ ਉਹਦਾ ਨਿਰਭੈ ਦਾ ਮੁੰਡਾ ਹਲਵਾਈ ਦਾ ਉਹ ਸੀਗਾ। ਬਸ ਮੈਨੂੰ ਇੰਨਾ ਕੁ ਪਤਾ ਲੱਗਿਆ ਜਦੋਂ ਮੈਂ ਵੇਖਿਆ, ਤੇ ਫਿਰ ਮੁੜ ਕੇ ਉਹਨਾਂ ਦੇ ਵਾਰਸ ਆ ਗਏ ਤੇ ਉਹ ਚੱਕ ਕੇ ਉਹਨਾਂ ਨੂੰ ਲੈ ਗਏ ਉਹਨਾਂ।
ਇਹ ਵਾਰਦਾਤ ਕਿੰਨੇ ਕੁ ਵਜੇ ਦੀ ਹੈ?
ਬਸ ਆ ਜਸਟ ਇਹ ਦੋ ਘੰਟਾ ਕੁ ਪਹਿਲਾਂ ਦੀ ਹੋਊਗੀ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਘੰਟਾ ਡੇਢ ਘੰਟਾ ਪਹਿਲਾਂ।
ਉਹ ਮੈਂ ਨਾ ਆਪਣੇ ਕੰਮ ਤੋਂ ਤੁਰੀ ਜਾਂਦੀ ਸੀਗੀ ਤੇ ਮੇਰੇ ਮੂਹਰੇ ਮੂਹਰੇ ਮੁੰਡੇ ਨੂੰ ਵੱਢ ਕੇ ਸੁੱਟ ਗਏ। ਜਦੋਂ ਮੈਂ ਕੋਲੇ ਜਾ ਕੇ ਵੇਖਿਆ, ਉਦੋਂ ਨੂੰ ਉਹ ਗਲੀ ਦੇ ਵਿੱਚ ਭੱਜ ਗਏ। ਉਹ ਦਸ ਬਾਰਾਂ ਜਾਣੇ ਮੁੰਡੇ ਸੀਗੇ।
ਕਿਹਨੂੰ ਮਾਰਿਆ, ਕਿ- ਕਿਹਨੂੰ ਕੁੱਟਿਆ ਜੀ?
ਮੁੰਡਾ ਮੇਰੇ ਜੇਠ ਦਾ ਮੁੰਡਾ ਸੀ।
ਕੀ ਨਾਮ ਹੈ ਜੀ ਉਹਦਾ?
ਉਹਦਾ ਨਾਮ ਹੈ ਮਨਪ੍ਰੀਤ।
ਉਹਦੇ ਨਾਲ ਕਿੰਨੇ ਜਾਣੇ ਸੀ ਮਨਪ੍ਰੀਤ ਦੇ ਨਾਲ?
ਮਨਪ੍ਰੀਤ ਦੇ ਨਾਲ ਕੋਈ ਨਹੀਂ ਸੀ, ਇਕੱਲਾ ਜਾਣੇ ਸੀਗਾ।
ਤੇ ਜਿਹੜੇ ਮਾਰਨ ਕੁੱਟਣ ਵਾਲੇ ਸੀ, ਉਹ ਤੁਸੀਂ ਦੇਖ ਕੇ ਕਿੰਨੇ ਜਣੇ ਸੀ ਉਹ?
ਹਾਂਜੀ, ਉਹ ਦਸ ਬਾਰਾਂ ਜਾਣੇ ਸੀ।
ਕੀ ਦੁਸ਼ਮਣੀ ਕੀ ਸੀ ਉਹਨਾਂ ਨਾਲ?
ਦਸ ਮਿੰਟ ਰਾਤ ਹੀ ਬੋਲੇ ਸੀ ਮਾੜਾ ਜਿਹਾ ਬਸ ਉਹਦੇ ਨਾਲ ਬੋਲੇ ਸੀਗੇ।
ਉਦੋਂ ਪਹਿਲਾਂ ਕੋਈ ਉਦੋਂ ਪਹਿਲਾਂ ਕਿਸੇ ਗੱਲ ਨੂੰ ਲੈ ਕੇ ਕੋਈ?
ਨਾ, ਕੋਈ ਗੱਲ ਨਹੀਂ ਸੀ ਵੀਰੇ, ਪਹਿਲਾਂ ਕੋਈ ਗੱਲ ਨਹੀਂ ਸੀ। ਰਾਤ ਕੁੜੀ ਵਾਲੇ।
ਤਾਂ ਕੋਈ ਚੱਕਰ ਨਹੀਂ ਸੀ, ਕੁੜੀ ਵਾਲੇ ਤਾਂ ਬੋਲੇ ਹੀ ਨਹੀਂ ਕੋਈ।
ਉਹ ਤਾਂ ਮਿਲਣ ਵਰਤਨ ਲੱਗ ਗਏ।
ਉਹ ਤਾਂ ਮਿਲਣ ਵਰਤਨ ਲੱਗ ਗਏ ਸੀਗੇ। ਜਿਹੜੇ ਚਾਚੇ ਤਾਏ ਆ ਕੁੜੀ ਦੇ, ਉਹ ਉਹਨਾਂ ਨੇ ਚੱਕ ਚੱਕਿਆ।